ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਇੱਕ ਬਹੁਤ ਹੀ ਸਿੱਖਿਆਦਾਇਕ, ਬਹੁਤ ਪ੍ਰੇਰਨਾਦਾਇਕ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ। ਇਸ ਕਰਕੇ ਇਹ ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਵੀਡੀਓ ਪੂਰੀ ਸੁਣਨ ਤੋਂ ਬਾਅਦ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ ਕਿ ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਤੁਹਾਨੂੰ ਇਹ ਕਹਾਣੀ ਤੋਂ ਕੀ ਸਿੱਖਿਆ ਮਿਲੀ ਆ, ਇਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਅਤੇ ਜੇਕਰ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਨਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਤਾਂ ਆਓ ਫਿਰ ਅੱਜ ਦੀ ਇਹ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ। ਸੰਗਤ ਜੀ, ਇਦਾਂ ਹੀ ਕਹਿੰਦੇ ਇੱਕ ਵਾਰ ਦੀ ਗੱਲ ਆ ਕਿ ਇੱਕ ਬਜ਼ੁਰਗ ਮਾਤਾ ਜੀ ਆਪਣੇ ਪੁੱਤਰ ਦੇ ਨਾਲ ਇੱਕ ਪਿੰਡ ਵਿੱਚ ਰਹਿੰਦੇ ਸਨ। ਕਹਿੰਦੇ ਉਹ ਮਾਤਾ ਦਾ ਪਤੀ ਜਵਾਨੀ ਵੇਲੇ ਹੀ ਅਕਾਲ ਚਲਾਣਾ ਕਰ ਗਿਆ ਸੀ, ਜਦੋਂ ਉਹਦਾ ਇਹ ਪੁੱਤਰ ਬਹੁਤ ਛੋਟਾ ਜਿਹਾ ਸੀ। ਇਸ ਕਰਕੇ ਇਹ ਮਾਤਾ ਨੇ ਖੁਦ ਹੀ ਮਿਹਨਤ ਮਜ਼ਦੂਰੀ ਕਰਕੇ ਆਪਣੇ ਪੁੱਤਰ ਨੂੰ ਪਾਲਿਆ। ਕਹਿੰਦੇ ਇਹਨਾਂ ਦੇ ਕੋਲ ਥੋੜੀ ਜਿਹੀ ਜ਼ਮੀਨ ਸੀ, ਤਾਂ ਇਹ ਮਾਤਾ ਜੀ ਉਹ ਜ਼ਮੀਨ ਦੇ ਵਿੱਚ ਕੁਝ ਸਬਜ਼ੀਆਂ ਬੀਜ ਲੈਂਦੇ, ਕੁਝ ਗੰਨਾ ਬੀਜ ਲੈਣਾ। ਕਹਿੰਦੇ ਗੰਨੇ ਤੋਂ ਰੋਹ ਕੱਢ ਕੇ ਘਰ ਦਾ ਗੁੜ ਤਿਆਰ ਕਰਨਾ, ਕੁਝ ਗੁੜ ਵੇਚ ਲੈਣਾ ਤੇ ਕੁਝ ਆਪਣੇ ਖਾਣ ਨੂੰ ਘਰ ਵਿੱਚ ਰੱਖ ਲੈਣਾ। ਉਸੇ ਹੀ ਤਰ੍ਹਾਂ ਕੁਝ ਸਬਜ਼ੀਆਂ ਵੇਚ ਦੇਣੀਆਂ ਅਤੇ ਖਾਣ ਜੋਗੀ ਸਬਜ਼ੀ ਆਪਣੇ ਘਰ ਵਿੱਚ ਰੱਖ ਲੈਣੀ। ਇਸੇ ਤਰ੍ਹਾਂ ਹੀ ਕਹਿੰਦੇ ਇਹਨਾਂ ਦੇ ਘਰ ਦਾ ਗੁਜ਼ਾਰਾ ਚੱਲਦਾ ਸੀ। ਜਦੋਂ ਬਹੁਤ ਜ਼ਿਆਦਾ ਗਰੀਬੀ ਦੇ ਦਿਨ ਸਨ ਤਾਂ ਇਹ ਮਾਂ ਪੁੱਤ ਦੋਵੇਂ ਗੁੜ ਅਤੇ ਭੁੱਜੇ ਹੋਏ ਛੋਲੇ ਖਾ ਕੇ ਗੁਜ਼ਾਰਾ ਕਰਦੇ ਸਨ। ਕਹਿੰਦੇ ਮਾਤਾ ਜੀ ਬਹੁਤ ਸਿਦਕ ਵਾਲੇ, ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ, ਰੱਬ ਦਾ ਨਾਮ ਲੈਣਾ ਅਤੇ ਆਪਣੇ ਕੰਮ ਤੇ ਲੱਗ ਜਾਣਾ। ਕੰਮ ਕਰਦਿਆਂ ਹੋਇਆਂ ਵੀ ਰੱਬ ਦਾ ਨਾਮ ਜਪਦੇ ਰਹਿਣਾ। ਕਹਿੰਦੇ ਐਵੇਂ ਹੀ ਦਿਨ, ਮਹੀਨੇ, ਸਾਲ ਬੀਤਦੇ ਗਏ, ਇਹਨਾਂ ਦੇ ਦਿਨ ਬਦਲ ਗਏ। ਹੁਣ ਇਹ ਰੱਜ ਕੇ ਰੋਟੀ ਖਾਣ ਲੱਗੇ। ਪਰ ਕਹਿੰਦੇ ਮਾਤਾ ਜੀ ਨੇ ਉਹ ਗੁੜ ਅਤੇ ਛੋਲਿਆਂ ਵਾਲਾ ਆਪਣਾ ਨਿਯਮ ਨਹੀਂ ਬਦਲਿਆ। ਗਰੀਬੀ ਦੇ ਵਿੱਚ ਵੀ ਉਹ ਗੁੜ ਛੋਲੇ ਆਪਣੇ ਘਰ ਦੇ ਵਿੱਚ ਰੱਖਦੇ ਸਨ, ਆਪ ਵੀ ਖਾਣੇ ਅਤੇ ਜੇਕਰ ਕੋਈ ਰਾਹੀ ਪਾਂਧੀ ਉਹਨਾਂ ਦੇ ਘਰ ਦੇ ਵਿੱਚ ਆਉਣਾ, ਕੋਈ ਲੋੜਵੰਦ ਉਹਨਾਂ ਦੇ ਘਰ ਦੇ ਵਿੱਚ ਆਉਣਾ, ਉਹਨਾਂ ਨੇ ਉਹਨੂੰ ਵੀ ਭੁੱਖੇ ਨਾ ਮੋੜਨਾ, ਖਾਲੀ ਨਾ ਮੋੜਨਾ, ਉਹਦੀ ਝੋਲੀ ਦੇ ਵਿੱਚ ਵੀ ਉਹ ਗੁੜ ਅਤੇ ਛੋਲੇ ਪਾ ਦੇਣੇ। ਹੁਣ ਜਦੋਂ ਮਾਲਕ ਨੇ ਸੁਣ ਲਈ, ਦਿਨ ਬਦਲ ਗਏ, ਤਾਂ ਵੀ ਮਾਤਾ ਜੀ ਕੁਝ ਗੁੜ ਅਤੇ ਛੋਲੇ ਆਪਣੇ ਘਰ ਦੇ ਵਿੱਚ ਰੱਖਦੇ ਸਨ। ਕਹਿੰਦੇ ਚਲੋ ਸਮਾਂ ਬੀਤਦਾ ਗਿਆ, ਪੁੱਤਰ ਜਵਾਨ ਹੋ ਗਿਆ, ਪੁੱਤਰ ਵੀ ਮਾਂ ਦੇ ਨਾਲ ਮਿਹਨਤ ਕਰਨ ਲੱਗਾ। ਕਹਿੰਦੇ ਮਾਂ ਨੇ ਸੋਚਿਆ ਕਿ ਹੁਣ ਮੇਰਾ ਪੁੱਤਰ ਇਸ ਲਾਇਕ ਹੋ ਗਿਆ ਏ ਕਿ ਆਪਣੇ ਘਰ ਪਰਿਵਾਰ ਦੀ ਜ਼ਿੰਮੇਵਾਰੀ ਚੁੱਕ ਸਕਦਾ ਏ। ਤਾਂ ਮਾਂ ਨੇ ਆਪਣੇ ਪੁੱਤਰ ਦਾ ਵਿਆਹ ਕਰ ਦਿੱਤਾ। ਪੁੱਤਰ ਦਾ ਵਿਆਹ ਕਰਨ ਤੋਂ ਬਾਅਦ ਮਾਂ ਬਹੁਤ ਖੁਸ਼ ਸੀ ਕਿ ਮੈਂ ਆਪਣੇ ਜੀਵਨ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਨਿਭਾ ਲਈਆਂ ਨੇ, ਹੁਣ ਮੈਨੂੰ ਕੋਈ ਫਿਕਰ ਚਿੰਤਾ ਨਹੀਂ ਆ, ਹੁਣ ਮੈਂ ਸੁਖੀ ਸੁਖੀ ਆਪਣਾ ਬੁਢਾਪਾ ਬਤੀਤ ਕਰਾਂਗੀ ਅਤੇ ਚੈਨ ਦੇ ਨਾਲ ਮਰ ਸਕਾਂਗੀ। ਹੁਣ ਮੈਨੂੰ ਕੋਈ ਫਿਕਰ ਨਹੀਂ ਆ ਜਦੋਂ ਮਰਜ਼ੀ ਰੱਬ ਮੈਨੂੰ ਲੈ ਜਾਵੇ। ਕਹਿੰਦੇ ਉਹ ਮਾਤਾ ਜੀ ਬੜੇ ਖੁਸ਼ ਰਹਿਣ ਲੱਗੇ। ਮਾਤਾ ਜੀ ਨੇ ਆਪਣੀ ਭਗਤੀ ਹੋਰ ਵਧਾ ਲਈ। ਮਾਤਾ ਜੀ ਨੇ ਹਰ ਵੇਲੇ ਰੱਬ ਦਾ ਨਾਮ ਜਪਣਾ, ਆਪਣੀ ਨੂੰਹ ਦੇ ਨਾਲ ਘਰ ਦੇ ਕੰਮਾਂ ਦੇ ਵਿੱਚ ਵੀ ਹੱਥ ਵਟਾਉਣਾ ਤਾਂ ਰੱਬ ਦਾ ਨਾਮ ਜਪਦਿਆਂ ਹੋਇਆਂ ਜੇਕਰ ਕੋਈ ਲੋੜਵੰਦ ਦਿਸਣਾ ਉਹਦੀ ਮਦਦ ਕਰਨੀ, ਪੰਛੀਆਂ ਨੂੰ ਚੋਗਾ ਪਾਉਣਾ, ਜਾਨਵਰਾਂ ਨੂੰ ਕੁਝ ਨਾ ਕੁਝ ਖਾਣ ਨੂੰ ਪਾਉਂਦੇ ਰਹਿਣਾ। ਪਰ ਕਹਿੰਦੇ ਉਹਨਾਂ ਦੀ ਨੂੰਹ ਨੂੰ ਇਹ ਸਭ ਗੱਲਾਂ ਬਿਲਕੁਲ ਵੀ ਪਸੰਦ ਨਹੀਂ ਸੀ। ਕਹਿੰਦੇ ਉਹ ਨੂੰਹ ਦਾ ਸੁਭਾਅ ਇਹ ਮਾਂ ਪੁੱਤ ਦੋਵਾਂ ਦੇ ਨਾਲੋਂ ਬਹੁਤ ਵੱਖਰਾ ਸੀ। ਨੂੰਹ ਬਹੁਤ ਗੁੱਸੇਖੋਰ, ਹਰ ਵੇਲੇ ਲੜਾਈ ਝਗੜਾ ਕਰਨ ਵਾਲੀ। ਕਹਿੰਦੇ ਉਹ ਅਕਸਰ ਆਪਣੇ ਪਤੀ ਦੇ ਨਾਲ ਲੜਦੀ ਤੇ ਇੱਕੋ ਹੀ ਗੱਲ ਕਹਿੰਦੀ ਕਿ ਜੇਕਰ ਤੁਸੀਂ ਮੇਰੇ ਨਾਲ ਰਹਿਣਾ ਹੈ ਤਾਂ ਆਪਣੀ ਮਾਂ ਨੂੰ ਕਿਤੇ ਛੱਡ ਆਓ, ਕਿਉਂਕਿ ਮੈਨੂੰ ਤੁਹਾਡੀ ਮਾਂ ਬਿਲਕੁਲ ਵੀ ਚੰਗੀ ਨਹੀਂ ਲੱਗਦੀ। ਕਹਿੰਦੇ ਹੁਣ ਤਾਂ ਹੱਦ ਹੋ ਗਈ ਸੀ, ਹਰ ਦਿਨ ਇਸੇ ਗੱਲ ਦੀ ਲੜਾਈ ਕਰਦੀ ਕਿ ਜੇਕਰ ਤੁਸੀਂ ਮੇਰੇ ਨਾਲ ਜ਼ਿੰਦਗੀ ਬਤੀਤ ਕਰਨੀ ਹੈ ਤਾਂ ਆਪਣੀ ਮਾਂ ਨੂੰ ਕਿਤੇ ਛੱਡ ਆਓ। ਪਰ ਕਹਿੰਦੇ ਪੁੱਤਰ ਉਹ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ ਸੀ, ਕਿਉਂਕਿ ਉਹਨੂੰ ਪਤਾ ਸੀ ਕਿ ਮੇਰੀ ਮਾਂ ਨੇ ਮੇਰੇ ਲਈ ਕਿੰਨੀਆਂ ਦੁੱਖ ਤਕਲੀਫਾਂ ਝੱਲੀਆਂ ਨੇ। ਉਹ ਆਪਣੀ ਮਾਂ ਤੋਂ ਵੱਖ ਨਹੀਂ ਸੀ ਰਹਿ ਸਕਦਾ, ਤਾਂ ਉਹਨੂੰ ਕੁਝ ਵੀ ਸਮਝ ਨਹੀਂ ਸੀ ਆ ਰਹੀ ਕਿ ਮੈਂ ਕੀ ਕਰਾਂ। ਕਹਿੰਦੇ ਇੱਕ ਦਿਨ ਉਹ ਬਜ਼ੁਰਗ ਮਾਤਾ ਜੀ ਨੇ ਆਪਣੇ ਕੰਨੀ ਇਹ ਸਾਰੀਆਂ ਗੱਲਾਂ ਸੁਣ ਲਈਆਂ ਕਿ ਮੇਰੀ ਨੂੰਹ ਕੀ ਚਾਹੁੰਦੀ ਆ, ਅਤੇ ਆਪਣੇ ਪੁੱਤਰ ਦੀ ਪਰੇਸ਼ਾਨੀ, ਆਪਣੇ ਪੁੱਤਰ ਦੀ ਬੇਬਸੀ ਵੀ ਸਮਝ ਲਈ। ਇਸ ਕਰਕੇ ਮਾਂ ਨੇ ਖੁਦ ਹੀ ਪੁੱਤਰ ਨੂੰ ਆਵਾਜ਼ ਮਾਰ ਕੇ ਆਪਣੇ ਕੋਲ ਬੁਲਾਇਆ ਅਤੇ ਕਿਹਾ, ਪੁੱਤਰ ਮੈਨੂੰ ਇੱਥੋਂ ਕਿਤੇ ਦੂਰ ਛੱਡ ਆ। ਪੁੱਤਰ ਬੜਾ ਹੈਰਾਨ ਹੋਇਆ, ਕਹਿਣ ਲੱਗਾ ਕਿ ਮਾਂ ਤੁਸੀਂ ਇਹ ਕੀ ਕਹਿ ਰਹੇ ਹੋ? ਤਾਂ ਮਾਂ ਨੇ ਕਿਹਾ, ਪੁੱਤਰ ਮੈਂ ਆਪਣੀ ਨੂੰਹ ਦੀਆਂ ਸਾਰੀਆਂ ਗੱਲਾਂ ਆਪਣੇ ਕੰਨੀ ਸੁਣ ਲਈਆਂ ਨੇ, ਮੈਨੂੰ ਪਤਾ ਲੱਗ ਗਿਆ ਹੈ ਕਿ ਮੇਰੀ ਨੂੰਹ ਮੇਰੇ ਨਾਲ ਖੁਸ਼ ਨਹੀਂ ਆ। ਇਸ ਕਰਕੇ ਪੁੱਤਰ ਤੂੰ ਆਪਣੇ ਘਰ ਦਾ ਕਲੇਸ਼ ਖਤਮ ਕਰਨ ਦੇ ਲਈ ਮੈਨੂੰ ਇੱਥੋਂ ਕਿਤੇ ਦੂਰ ਛੱਡ ਆ। ਪਰ ਕਹਿੰਦੇ ਪੁੱਤਰ ਕਿਸੇ ਵੀ ਕੀਮਤ ਤੇ ਆਪਣੀ ਮਾਂ ਨੂੰ ਆਪਣੇ ਨਾਲੋਂ ਵੱਖ ਨਹੀਂ ਸੀ ਕਰਨਾ ਚਾਹੁੰਦਾ। ਪੁੱਤਰ ਨੇ ਕਿਹਾ, ਮਾਂ ਮੇਰੇ ਤੋਂ ਇਲਾਵਾ ਤੁਹਾਡਾ ਇਸ ਦੁਨੀਆ ਦੇ ਵਿੱਚ ਹੋਰ ਹੈ ਹੀ ਕੌਣ, ਕਿੱਥੇ ਜਾਓਗੇ ਤੁਸੀਂ? ਤਾਂ ਮਾਂ ਨੇ ਕਿਹਾ ਵੀ ਪੁੱਤਰ ਤੂੰ ਮੇਰੀ ਫਿਕਰ ਨਾ ਕਰ, ਉਹ ਪਰਮਾਤਮਾ ਨੇ ਮੇਰੇ ਲਈ ਵੀ ਕੁਝ ਸੋਚਿਆ ਹੀ ਹੋਵੇਗਾ ਅਤੇ ਮੇਰੀ ਜ਼ਿੰਦਗੀ ਹੀ ਕਿੰਨੀ ਕੁ ਬਚੀ ਆ, ਮੈਂ ਹੁਣ ਆਪਣੀ ਉਮਰ ਭੋਗ ਲਈ ਆ, ਪਰ ਤੁਹਾਡੀ ਅਜੇ ਸਾਰੀ ਉਮਰ ਪਈ ਆ, ਕਿੰਨੀ ਜ਼ਿੰਦਗੀ ਪਈ ਆ। ਤੁਸੀਂ ਸੁੱਖ ਸ਼ਾਂਤੀ ਦੇ ਨਾਲ ਆਪਣੀ ਘਰ ਗ੍ਰਸਤੀ ਵਸਾਓ, ਆਪਣਾ ਨਵਾਂ ਜੀਵਨ ਸ਼ੁਰੂ ਕਰੋ। ਮੇਰੇ ਕਰਕੇ ਇਸ ਘਰ ਦੇ ਵਿੱਚ ਕਲੇਸ਼ ਹੁੰਦਾ ਏ, ਮੇਰੇ ਕਰਕੇ ਨੂੰਹ ਤੇਰੇ ਨਾਲ ਲੜਾਈ ਝਗੜਾ ਕਰਦੀ ਏ, ਇਸ ਕਰਕੇ ਤੂੰ ਮੈਨੂੰ ਕਿਤੇ ਦੂਰ ਛੱਡ ਆ, ਮੈਂ ਤੁਹਾਡੀ ਖੁਸ਼ੀ ਦੇ ਵਿੱਚ ਹੀ ਖੁਸ਼ ਆ। ਕਹਿੰਦੇ ਪੁੱਤਰ ਨਾ ਚਾਹੁੰਦਾ ਹੋਇਆ ਵੀ ਆਪਣੀ ਮਾਂ ਨੂੰ ਕਿਤੇ ਦੂਰ ਛੱਡਣ ਦੇ ਲਈ ਤੁਰ ਪਿਆ। ਕਹਿੰਦੇ ਮਾਂ ਘਰੋਂ ਜਾਣ ਲੱਗਿਆ ਆਪਣੀ ਨੂੰਹ ਨੂੰ ਮਿਲੀ ਅਤੇ ਕਿਹਾ ਕਿ ਪੁੱਤਰ ਮੈਨੂੰ ਖਾਣ ਨੂੰ ਕੁਝ ਗੁੜ ਅਤੇ ਛੋਲੇ ਦੇ ਦੇ। ਕਹਿੰਦੇ ਨੂੰਹ ਅੰਦਰੋਂ ਅੰਦਰੀ ਬੜੀ ਖੁਸ਼ ਸੀ ਕਿ ਇਹ ਮਾਤਾ ਹੁਣ ਘਰ ਛੱਡ ਕੇ ਜਾ ਰਹੀ ਆ। ਪਰ ਜਦੋਂ ਉਹ ਮਾਂ ਨੇ ਗੁੜ ਅਤੇ ਛੋਲੇ ਖਾਣ ਨੂੰ ਮੰਗੇ ਤਾਂ ਨੂੰਹ ਨੂੰ ਬਹੁਤ ਗੁੱਸਾ ਚੜ੍ਹਿਆ, ਤਾਂ ਉਹਨੇ ਗੁੜ ਛੋਲਿਆਂ ਦੀ ਜਗ੍ਹਾ ਤੇ ਸਵਾਹ ਦੀਆਂ ਗੋਲੀਆਂ ਵੱਟ ਕੇ ਇੱਕ ਥੈਲੇ ਦੇ ਵਿੱਚ ਪਾ ਦਿੱਤੀਆਂ ਅਤੇ ਕਿਹਾ, ਮਾਂ ਜੀ, ਆਹ ਲਓ ਗੁੜ ਅਤੇ ਛੋਲੇ, ਇਹ ਤੁਸੀਂ ਰਸਤੇ ਦੇ ਵਿੱਚ ਖਾ ਲੈਣਾ। ਕਹਿੰਦੇ ਉਹ ਮਾਂ ਨੇ ਉਹ ਥੈਲਾ ਖੋਲ ਕੇ ਨਹੀਂ ਦੇਖਿਆ ਕਿ ਵਿੱਚ ਕੀ ਆ, ਆਪਣੇ ਪੁੱਤਰ ਦੇ ਨਾਲ ਤੁਰ ਪਈ। ਮਾਂ ਪੁੱਤ ਦੋਵੇਂ ਤੁਰਦੇ ਜਾ ਰਹੇ ਨੇ, ਪਤਾ ਦੋਵਾਂ ਨੂੰ ਨਹੀਂ ਕਿ ਕਿੱਥੇ ਜਾਣਾ ਹੈ। ਕਹਿੰਦੇ ਤੁਰਦਿਆਂ ਤੁਰਦਿਆਂ ਜਦੋਂ ਜੰਗਲ ਆਇਆ ਤਾਂ ਮਾਂ ਨੇ ਕਿਹਾ ਵੀ ਪੁੱਤਰ, ਹੁਣ ਤੂੰ ਇੱਥੋਂ ਵਾਪਸ ਆਪਣੇ ਘਰ ਮੁੜ ਜਾ, ਮੈਨੂੰ ਇੱਥੇ ਛੱਡ ਜਾ। ਪੁੱਤ ਨੇ ਕਿਹਾ ਕਿ ਮਾਂ, ਮੈਂ ਤੁਹਾਨੂੰ ਇਹ ਜੰਗਲ ਦੇ ਵਿੱਚ ਕਿਵੇਂ ਛੱਡ ਜਾਵਾਂ, ਤੁਸੀਂ ਕਿੱਥੇ ਰਹੋਗੇ, ਤੁਸੀਂ ਇੱਥੇ ਕੀ ਖਾਓਗੇ, ਕੀ ਪੀਓਗੇ? ਮਾਂ ਨੇ ਕਿਹਾ ਵੀ ਪੁੱਤਰ, ਤੂੰ ਮੇਰਾ ਫਿਕਰ ਨਾ ਕਰ, ਜੇ ਬਹੁਤੀ ਫਿਕਰ ਆ ਨਾ, ਇੰਜ ਕਰ, ਕੁਝ ਕੱਖ ਕੁਝ ਡੰਡੇ ਇਕੱਠੇ ਕਰਕੇ ਮੈਨੂੰ ਇੱਕ ਝੋਪੜੀ ਬਣਾ ਦੇ। ਕਹਿੰਦੇ ਪੁੱਤਰ ਨੇ ਮਾਂ ਦੇ ਲਈ ਇੱਕ ਝੋਪੜੀ ਬਣਾ ਦਿੱਤੀ ਅਤੇ ਆਪਣੇ ਘਰ ਨੂੰ ਵਾਪਸ ਆ ਗਿਆ। ਕਹਿੰਦੇ ਇਹ ਮਾਤਾ ਜੀ ਉਸੇ ਵੇਲੇ ਹੀ ਆਪਣੀ ਝੋਪੜੀ ਦੇ ਵਿੱਚ ਬੈਠੇ ਅਤੇ ਰੱਬ ਦਾ ਨਾਮ ਲੈਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਥੋੜੀ ਜਿਹੀ ਵੀ ਚਿੰਤਾ ਆਪਣੇ ਮਨ ਨੂੰ ਨਹੀਂ ਲਾਈ ਕਿ ਮੇਰਾ ਪੁੱਤ ਮੈਨੂੰ ਇੱਥੇ ਇਕੱਲਿਆਂ ਛੱਡ ਕੇ ਚਲੇ ਗਿਆ ਹੈ, ਕਿਉਂਕਿ ਉਹਨਾਂ ਨੂੰ ਪਰਮਪਿਤਾ ਪਰਮਾਤਮਾ ਤੇ ਪੂਰਾ ਵਿਸ਼ਵਾਸ ਸੀ। ਕਹਿੰਦੇ ਉਹ ਰੱਬ ਦਾ ਨਾਮ ਧਿਆਉਂਦੇ ਰਹੇ। ਰੱਬ ਦਾ ਨਾਮ ਧਿਆਉਂਦਿਆਂ ਹੀ ਰਾਤ ਲੰਘ ਗਈ। ਦਿਨ ਚੜ੍ਹਿਆ ਤਾਂ ਝੋਪੜੀ ਦੇ ਵਿੱਚੋਂ ਬਾਹਰ ਨਿਕਲ ਕੇ ਦੇਖਿਆ, ਜੰਗਲ ਦੇ ਵਿੱਚ ਕੁਝ ਫਲਾਂ ਦੇ ਦਰਖਤ ਵੀ ਸਨ, ਕੁਝ ਫਲ ਤੋੜ ਕੇ ਖਾ ਲਏ। ਬਸ ਇਸੇ ਹੀ ਤਰ੍ਹਾਂ ਮਾਤਾ ਜੀ ਹਰ ਰੋਜ਼ ਰੱਬ ਦਾ ਨਾਮ ਜਪਦੇ ਰਹਿੰਦੇ। ਭੁੱਖ ਲੱਗਦੀ ਤਾਂ ਕਿਸੇ ਦਰਖਤ ਤੋਂ ਫਲ ਤੋੜ ਕੇ ਖਾ ਲੈਂਦੇ। ਕੁਝ ਪੰਛੀ ਜਾਨਵਰ ਵੀ ਮਾਤਾ ਜੀ ਦੀ ਝੋਪੜੀ ਦੇ ਕੋਲ ਆਣ ਕੇ ਬੈਠਣ ਲੱਗੇ, ਕਿਉਂਕਿ ਕੁਝ ਨਾ ਕੁਝ ਮਾਤਾ ਜੀ ਉਹਨਾਂ ਨੂੰ ਵੀ ਖਾਣ ਪੀਣ ਨੂੰ ਦਿੰਦੇ ਰਹਿੰਦੇ ਸਨ। ਕਹਿੰਦੇ ਇੱਕ ਦਿਨ ਮਾਤਾ ਜੀ ਦੀ ਝੋਪੜੀ ਦੇ ਵਿੱਚ ਇੱਕ ਸੰਤ ਫਕੀਰ ਜੀ ਆਏ ਅਤੇ ਆ ਕੇ ਕਹਿਣ ਲੱਗੇ, ਮਾਤਾ ਜੀ, ਤੁਹਾਡੇ ਕੋਲ ਕੁਝ ਖਾਣ ਨੂੰ ਹੈ ਤਾਂ ਮੈਨੂੰ ਦੇ ਦਿਓ, ਕਿਉਂਕਿ ਮੈਨੂੰ ਬਹੁਤ ਭੁੱਖ ਲੱਗੀ ਆ। ਤੇ ਕਹਿੰਦੇ ਮਾਤਾ ਜੀ ਉਸ ਵਕਤ ਨਾਮ ਜਪ ਰਹੇ ਸਨ, ਇਸ ਕਰਕੇ ਮਾਂ ਨੇ ਉਹ ਝੋਲੇ ਵੱਲ ਇਸ਼ਾਰਾ ਕੀਤਾ ਅਤੇ ਕਿਹਾ, ਬਾਬਾ ਜੀ, ਇਹਦੇ ਵਿੱਚ ਗੁੜ ਅਤੇ ਛੋਲੇ ਆ, ਤੁਹਾਨੂੰ ਜਿੰਨੇ ਚਾਹੀਦੇ ਆ ਤੁਸੀਂ ਕੱਢ ਲਓ, ਖਾ ਲਓ। ਕਹਿੰਦੇ ਉਹ ਸੰਤ ਫਕੀਰ ਜੀ ਨੇ ਜਦੋਂ ਝੋਲਾ ਖੋਲ੍ਹਿਆ ਤਾਂ ਵਿੱਚ ਸਵਾਹ ਦੀਆਂ ਗੋਲੀਆਂ ਵੱਟ ਕੇ ਰੱਖੀਆਂ ਹੋਈਆਂ ਸਨ। ਸੰਤ ਫਕੀਰ ਜੀ ਤਾਂ ਪਹਿਲਾਂ ਹੀ ਜਾਣਦੇ ਸਨ ਕਿ ਇਹਦੇ ਵਿੱਚ ਸਵਾਹ ਦੀਆਂ ਗੋਲੀਆਂ ਨੇ, ਪਰ ਉਹ ਮਾਤਾ ਜੀ ਨੂੰ ਦੇਖਣਾ ਚਾਹੁੰਦੇ ਸੀ। ਉਹ ਸੰਤ ਫਕੀਰ ਜੀ ਨੇ ਕਿਹਾ, ਮਾਤਾ ਜੀ, ਮੈਨੂੰ ਤਾਂ ਇਹਦੇ ਵਿੱਚ ਗੁੜ ਅਤੇ ਛੋਲੇ ਨਜ਼ਰ ਨਹੀਂ ਆ ਰਹੇ, ਤੁਸੀਂ ਆਪ ਹੀ ਦੇ ਦਿਓ। ਕਹਿੰਦੇ ਮਾਤਾ ਜੀ ਉੱਥੋਂ ਉੱਠੇ ਅਤੇ ਆ ਕੇ ਆਪਣੇ ਝੋਲੇ ਦੇ ਵਿੱਚ ਹੱਥ ਪਾਇਆ, ਮੁੱਠ ਭਰ ਕੇ ਸੰਤ ਫਕੀਰ ਜੀ ਦੀ ਝੋਲੀ ਦੇ ਵਿੱਚ ਪਾ ਦਿੱਤੀ ਅਤੇ ਸੰਤ ਫਕੀਰ ਜੀ ਨੇ ਜਦੋਂ ਦੇਖਿਆ ਤਾਂ ਉਹਨਾਂ ਦੀ ਝੋਲੀ ਦੇ ਵਿੱਚ ਸੱਚਮੁੱਚ ਗੁੜ ਅਤੇ ਛੋਲੇ ਸਨ। ਸੰਤ ਫਕੀਰ ਜੀ ਸਮਝ ਗਏ ਕਿ ਇਹ ਤਾਂ ਬਹੁਤ ਪਵਿੱਤਰ ਰੂਹ ਆ, ਇਹਨਾਂ ਦੇ ਉੱਤੇ ਪ੍ਰਮਾਤਮਾ ਦੀ ਬੜੀ ਕਿਰਪਾ ਹੈ। ਇਹ ਸੰਤ ਫਕੀਰ ਜੀ ਵੀ ਕੋਈ ਆਮ ਸੰਤ ਫਕੀਰ ਜੀ ਨਹੀਂ ਸਨ, ਇਹ ਵੀ ਪਰਮਪਿਤਾ ਪਰਮਾਤਮਾ ਜੀ ਦੇ ਵੱਲੋਂ ਭੇਜਿਆ ਹੋਇਆ ਇੱਕ ਦੂਤ ਸੀ, ਜੋ ਮਾਤਾ ਜੀ ਦੀ ਭਗਤੀ ਦੀ ਸ਼ਕਤੀ ਦੇਖਣ ਆਏ ਸਨ। ਕਹਿੰਦੇ ਪ੍ਰਮਾਤਮਾ ਦਾ ਉੱਪਰੋਂ ਹੁਕਮ ਹੋਇਆ ਕਿ ਇਸ ਮਾਤਾ ਨੂੰ ਤਿੰਨ ਵਰਦਾਨ ਦੇ ਕੇ ਆਓ। ਕਹਿੰਦੇ ਉਹ ਸੰਤ ਫਕੀਰ ਜੀ ਨੇ ਮਾਤਾ ਨੂੰ ਪੁੱਛਿਆ ਕਿ ਮਾਤਾ ਜੀ, ਅਸੀਂ ਤੁਹਾਡੀ ਸੇਵਾ ਭਾਵਨਾ ਤੋਂ ਬੜੇ ਖੁਸ਼ ਹਾਂ ਅਤੇ ਅਸੀਂ ਤੁਹਾਨੂੰ ਕੁਝ ਦੇਣਾ ਚਾਹੁੰਦੇ ਹਾਂ। ਸਾਡੇ ਉੱਤੇ ਪ੍ਰਮਾਤਮਾ ਦੀ ਬੜੀ ਕਿਰਪਾ ਹੈ, ਤੁਸੀਂ ਜੋ ਮੰਗੋਗੇ ਨਾ ਅਸੀਂ ਤੁਹਾਨੂੰ ਉਹ ਦੇ ਸਕਦੇ ਹਾਂ। ਤੁਸੀਂ ਤਿੰਨ ਚੀਜ਼ਾਂ ਸਾਡੇ ਕੋਲੋਂ ਮੰਗ ਸਕਦੇ ਹੋ। ਕਹਿੰਦੇ ਉਹ ਮਾਤਾ ਜੀ ਕਹਿਣ ਲੱਗੇ ਕਿ ਬਾਬਾ ਜੀ, ਮੈਂ ਇੱਥੇ ਜਿਵੇਂ ਵੀ ਆ ਮੈਂ ਖੁਸ਼ ਹਾਂ, ਮੈਨੂੰ ਕੁਝ ਨਹੀਂ ਚਾਹੀਦਾ। ਕਹਿੰਦੇ ਉਹ ਸੰਤ ਫਕੀਰ ਜੀ ਨੇ ਫਿਰ ਕਿਹਾ ਕਿ ਨਹੀਂ, ਅਸੀਂ ਤੁਹਾਡੀ ਸੇਵਾ ਭਗਤੀ ਤੋਂ ਬੜੇ ਖੁਸ਼ ਹਾਂ, ਅਸੀਂ ਤੁਹਾਨੂੰ ਕੁਝ ਨਾ ਕੁਝ ਦੇ ਕੇ ਜਾਣਾ ਹੈ ਅਤੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਖੁਦ ਦੱਸੋ ਕਿ ਤੁਹਾਨੂੰ ਕੀ ਚਾਹੀਦਾ ਹੈ। ਕਹਿੰਦੇ ਜਦੋਂ ਮਾਤਾ ਜੀ ਨੂੰ ਵਾਰ-ਵਾਰ ਮੰਗਣ ਨੂੰ ਕਿਹਾ ਗਿਆ ਤਾਂ ਮਾਤਾ ਜੀ ਨੇ ਕਿਹਾ, ਬਾਬਾ ਜੀ, ਮੈਨੂੰ ਆਪਣੇ ਲਈ ਤਾਂ ਕੁਝ ਨਹੀਂ ਚਾਹੀਦਾ, ਮੈਂ ਇੱਥੇ ਖੁਸ਼ ਹਾਂ, ਪਰ ਜਦੋਂ ਕੋਈ ਰਾਹੀ ਪੰਧੀ ਕੋਈ ਮੁਸਾਫਰ ਆਉਂਦਾ ਹੈ, ਕਈ ਵਾਰ ਮੇਰੇ ਤੋਂ ਕੁਝ ਖਾਣ ਪੀਣ ਨੂੰ ਮੰਗਦੇ ਆ, ਤਾਂ ਮੇਰੇ ਕੋਲ ਤਾਂ ਸਿਰਫ ਇਹੀ ਗੁੜ ਅਤੇ ਛੋਲੇ ਹਨ, ਪਰ ਮੈਂ ਉਹਨਾਂ ਦੀ ਵੱਧ ਤੋਂ ਵੱਧ ਸੇਵਾ ਕਰਨਾ ਚਾਹੁੰਦੀ ਹਾਂ। ਜੇ ਤੁਸੀਂ ਮੈਨੂੰ ਕੁਝ ਦੇਣਾ ਚਾਹੁੰਦੇ ਹੋ ਤਾਂ ਮੈਨੂੰ ਇੰਨੇ ਕੁ ਸਮਰੱਥ ਬਣਾ ਦਿਓ ਕਿ ਮੇਰੀ ਝੋਪੜੀ ਦੇ ਵਿੱਚ ਜੋ ਵੀ ਜੀ ਆਵੇ ਇੱਥੋਂ ਭੁੱਖਾ ਨਾ ਜਾਵੇ, ਉਹਨੂੰ ਜੋ ਚਾਹੀਦਾ ਹੋਵੇ ਮਿਲ ਜਾਵੇ। ਤਾਂ ਕਹਿੰਦੇ ਸੰਤ ਫਕੀਰ ਜੀ ਨੇ ਉਹਨਾਂ ਨੂੰ ਵਰਦਾਨ ਦਿੱਤਾ ਕਿ ਅੱਜ ਤੋਂ ਬਾਅਦ ਤੁਸੀਂ ਜੋ ਵੀ ਮੂੰਹੋਂ ਬੋਲੋਗੇ ਜਾਂ ਜੋ ਵੀ ਕਿਸੇ ਰਾਹੀ ਪੰਧੀ, ਕਿਸੇ ਲੋੜਵੰਦ ਦੀ ਸੇਵਾ ਕਰਨੀ ਚਾਹੋਗੇ ਜਾਂ ਤੁਹਾਨੂੰ ਕੁਝ ਚਾਹੀਦਾ ਹੋਵੇਗਾ, ਜੋ ਵੀ ਆਪਣੇ ਮੁਖ ਤੋਂ ਬੋਲੋਗੇ ਨਾ, ਉਸੇ ਵੇਲੇ ਹੀ ਤੁਹਾਡੇ ਸਾਹਮਣੇ ਪ੍ਰਗਟ ਹੋ ਜਾਵੇਗਾ, ਤੁਹਾਨੂੰ ਮਿਲ ਜਾਵੇਗਾ। ਕਹਿੰਦੇ ਮਾਤਾ ਜੀ ਨੇ ਧੰਨਵਾਦ ਕੀਤਾ ਅਤੇ ਉਹ ਸੰਤ ਫਕੀਰ ਜੀ ਨੇ ਕਿਹਾ ਵੀ ਦੋ ਵਰਦਾਨ ਅਸੀਂ ਤੁਹਾਨੂੰ ਆਪਣੀ ਮਰਜ਼ੀ ਦੇ ਨਾਲ ਦੇ ਕੇ ਚੱਲੇ ਆ। ਇੱਕ ਤਾਂ ਉਹ ਸੰਤ ਫਕੀਰ ਜੀ ਨੇ ਉਹ ਮਾਤਾ ਦੀ ਕੱਖਾਂ ਦੀ ਝੋਪੜੀ ਨੂੰ ਸੋਨੇ ਦੀ ਝੋਪੜੀ ਦੇ ਵਿੱਚ ਬਦਲ ਦਿੱਤਾ ਤੇ ਦੂਸਰਾ ਉਹ ਸੰਤ ਫਕੀਰ ਜੀ ਨੇ ਮਾਤਾ ਜੀ ਨੂੰ ਜਵਾਨ ਕਰ ਦਿੱਤਾ, ਕਿਉਂਕਿ ਸੰਤ ਫਕੀਰ ਜੀ ਨੇ ਦੇਖਿਆ ਕਿ ਇੰਨੀ ਬਿਰਧ ਅਵਸਥਾ ਦੇ ਵਿੱਚ ਇਹ ਜੰਗਲ ਦੇ ਵਿੱਚ ਰਹਿ ਰਹੇ ਨੇ, ਸੋ ਉਹਨਾਂ ਨੂੰ ਜਵਾਨ ਕਰ ਦਿੱਤਾ ਗਿਆ ਅਤੇ ਸੰਤ ਫਕੀਰ ਜੀ ਉੱਥੋਂ ਚਲੇ ਗਏ। ਕਹਿੰਦੇ ਮਾਤਾ ਜੀ ਨੂੰ ਜੋ ਵਰਦਾਨ ਮਿਲੇ ਸਨ, ਉਹਨਾਂ ਦੇ ਵਿੱਚੋਂ ਜਿਹੜਾ ਵਰਦਾਨ ਕਿ ਤੁਸੀਂ ਜੋ ਬੋਲੋਗੇ ਤੁਹਾਨੂੰ ਉਹ ਮਿਲ ਜਾਵੇਗਾ, ਮਾਤਾ ਜੀ ਉਸ ਵਰਦਾਨ ਦਾ ਸਿਰਫ ਉਦੋਂ ਇਸਤੇਮਾਲ ਕਰਦੇ ਜਦੋਂ ਉਹਨਾਂ ਦੀ ਝੋਪੜੀ ਦੇ ਵਿੱਚ ਕੋਈ ਲੋੜਵੰਦ ਹੁੰਦਾ, ਕਿਸੇ ਲੋੜਵੰਦ ਦੀ ਲੋੜ ਨੂੰ ਪੂਰਾ ਕਰਨ ਦੇ ਲਈ, ਨਹੀਂ ਤੇ ਆਪ ਸਾਦਾ ਜੀਵਨ ਜੀ ਰਹੇ ਸਨ। ਕਹਿੰਦੇ ਇੱਕ ਦਿਨ ਉਹਨਾਂ ਦਾ ਪੁੱਤਰ ਉਹਨਾਂ ਨੂੰ ਮਿਲਣ ਦੇ ਲਈ ਆਇਆ, ਪਰ ਆ ਕੇ ਦੇਖ ਕੇ ਹੈਰਾਨ ਹੋ ਗਿਆ ਕਿ ਸਾਹਮਣੇ ਸੋਨੇ ਦੀ ਝੋਪੜੀ ਆ ਅਤੇ ਝੋਪੜੀ ਦੇ ਵਿੱਚ ਇੱਕ ਜਵਾਨ ਔਰਤ ਰੱਬ ਦਾ ਨਾਮ ਜਪ ਰਹੀ ਆ। ਕਹਿੰਦੇ ਲੜਕੇ ਨੇ ਝੋਪੜੀ ਦੇ ਬਾਹਰੋਂ ਹੀ ਆਵਾਜ਼ ਮਾਰੀ, ਪੁੱਛਿਆ, ਤੁਸੀਂ ਕੌਣ ਹੋ? ਇੱਥੇ ਤਾਂ ਮੇਰੇ ਮਾਤਾ ਜੀ ਰਹਿੰਦੇ ਸਨ, ਉਹ ਕਿੱਥੇ ਨੇ? ਕਹਿੰਦੇ ਆਪਣੇ ਪੁੱਤਰ ਦੀ ਆਵਾਜ਼ ਪਹਿਚਾਣ ਕੇ ਜਦੋਂ ਉਹ ਔਰਤ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਲੜਕਾ ਦੇਖ ਕੇ ਹੈਰਾਨ ਹੋ ਗਿਆ ਕਿ ਇਹ ਔਰਤ ਤਾਂ ਬਿਲਕੁਲ ਜਿਵੇਂ ਜਵਾਨੀ ਵੇਲੇ ਮੇਰੀ ਮਾਂ ਦਿਸਦੀ ਸੀ, ਉਸ ਤਰ੍ਹਾਂ ਦਿਸ ਰਹੀ ਆ। ਜਵਾਨੀ ਵੇਲੇ ਜਿਵੇਂ ਮੇਰੀ ਮਾਂ ਲੱਗਦੀ ਸੀ, ਉਸੇ ਤਰ੍ਹਾਂ ਲੱਗ ਰਹੀ ਆ। ਕਹਿੰਦੇ ਲੜਕਾ ਬੜਾ ਹੈਰਾਨ ਹੋਇਆ ਤਾਂ ਮਾਂ ਨੇ ਆਪਣੇ ਪੁੱਤਰ ਨੂੰ ਆਵਾਜ਼ ਮਾਰ ਕੇ ਕਿਹਾ, ਪੁੱਤਰ ਅੰਦਰ ਆ ਜਾ, ਮੈਂ ਤੇਰੀ ਹੀ ਮਾਂ ਹਾਂ। ਲੜਕੇ ਨੇ ਹੈਰਾਨਗੀ ਦੇ ਨਾਲ ਪੁੱਛਿਆ ਕਿ ਇਹ ਸਭ ਕੁਝ ਕਿਵੇਂ ਹੋਇਆ, ਤੁਸੀਂ ਇੰਨੇ ਜਵਾਨ ਕਿਵੇਂ ਹੋ ਗਏ? ਤਾਂ ਮਾਂ ਨੇ ਸੰਤ ਜੀ ਦੇ ਵੱਲੋਂ ਮਿਲੇ ਹੋਏ ਤਿੰਨ ਵਰਦਾਨਾਂ ਬਾਰੇ ਦੱਸਿਆ ਕਿ ਇੱਕ ਸੰਤ ਫਕੀਰ ਜੀ ਇੱਥੇ ਆਏ ਸਨ, ਮੈਂ ਉਹਨਾਂ ਨੂੰ ਗੁੜ ਅਤੇ ਛੋਲੇ ਖਾਣ ਨੂੰ ਦਿੱਤੇ। ਉਹ ਮੇਰੀ ਇੰਨੀ ਕੁ ਸੇਵਾ ਤੋਂ ਇੰਨੇ ਖੁਸ਼ ਹੋਏ ਕਿ ਉਹਨਾਂ ਨੇ ਮੈਨੂੰ ਤਿੰਨ ਵਰਦਾਨ ਦਿੱਤੇ, ਜਿਹਦੇ ਕਰਕੇ ਮੈਂ ਜਵਾਨ ਹੋ ਗਈ, ਮੇਰੀ ਝੋਪੜੀ ਸੋਨੇ ਦੀ ਬਣ ਗਈ ਅਤੇ ਹੁਣ ਮੈਂ ਮੂੰਹੋਂ ਜੋ ਬੋਲਦੀ ਹਾਂ ਉਹ ਸੱਚ ਹੋ ਜਾਂਦਾ ਏ। ਕਹਿੰਦੇ ਲੜਕਾ ਬੜਾ ਖੁਸ਼ ਹੋਇਆ ਕਿ ਚਲੋ ਮੇਰੀ ਮਾਂ ਦੇ ਸਾਰੇ ਦੁੱਖ ਦਲਿੱਦਰ ਕੱਟੇ ਗਏ, ਹੁਣ ਇਹਨੂੰ ਇਹ ਜੰਗਲ ਦੇ ਵਿੱਚ ਕੋਈ ਖਤਰਾ ਨਹੀਂ ਆ। ਕਹਿੰਦੇ ਲੜਕਾ ਖੁਸ਼ੀ-ਖੁਸ਼ੀ ਆਪਣੇ ਘਰ ਆਇਆ ਅਤੇ ਆ ਕੇ ਸਾਰੀ ਗੱਲਬਾਤ ਆਪਣੀ ਪਤਨੀ ਨੂੰ ਦੱਸੀ ਕਿ ਮੇਰੀ ਮਾਂ ਨੂੰ ਇਸ ਤਰ੍ਹਾਂ ਇੱਕ ਸੰਤ ਫਕੀਰ ਜੀ ਨੇ ਤਿੰਨ ਵਰਦਾਨ ਦਿੱਤੇ ਆ। ਕਹਿੰਦੇ ਜਦੋਂ ਉਹਦੀ ਪਤਨੀ ਨੇ ਸੁਣਿਆ ਤਾਂ ਉਹ ਕਹਿਣ ਲੱਗੀ ਵੀ ਜਿਹੜੇ ਸੰਤ ਫਕੀਰ ਨੇ ਤੇਰੀ ਮਾਂ ਨੂੰ ਤਿੰਨ ਵਰਦਾਨ ਦੇ ਕੇ ਇੰਨੀ ਅਮੀਰ ਕਰ ਦਿੱਤਾ, ਇੰਨੀ ਜਵਾਨ ਕਰ ਦਿੱਤਾ, ਉਹ ਸੰਤ ਫਕੀਰ ਜੀ ਨੂੰ ਛੇਤੀ ਲੱਭ ਕੇ ਲੈ ਕੇ ਆ, ਆਪਾਂ ਵੀ ਉਹਦੇ ਤੋਂ ਅਮੀਰ ਹੋਣ ਦਾ ਵਰਦਾਨ ਮੰਗ ਲਈਏ। ਆਪਣੇ ਘਰ ਦੇ ਵਿੱਚ ਤਾਂ ਰੋਟੀ ਨਹੀਂ ਪੱਕਦੀ। ਕਿਉਂਕਿ ਸੰਗਤ ਜੀ, ਜਿਸ ਦਿਨ ਦੀ ਉਸ ਘਰ ਦੇ ਵਿੱਚੋਂ ਮਾਂ ਗਈ, ਸਮਝੋ ਇਸ ਘਰ ਦੀ ਸੁੱਖ ਸ਼ਾਂਤੀ, ਇਸ ਘਰ ਦੀ ਬਰਕਤ ਵੀ ਨਾਲ ਹੀ ਚਲੀ ਗਈ। ਇਹਨਾਂ ਦੀ ਫਸਲ ਬਰਬਾਦ ਹੋਣ ਲੱਗ ਗਈ। ਹਰ ਕੰਮ ਦੇ ਵਿੱਚ ਇਹਨਾਂ ਨੂੰ ਘਾਟਾ ਪੈਂਦਾ, ਨੁਕਸਾਨ ਹੁੰਦਾ। ਹੁਣ ਤਾਂ ਦੋ ਵਕਤ ਦੀ ਰੋਟੀ ਇਹਨਾਂ ਨੂੰ ਮਸਾਂ ਮਿਲਦੀ ਸੀ। ਘਰ ਦੇ ਵਿੱਚ ਇੱਕਦਮ ਗਰੀਬੀ, ਤੰਗੀ ਆ ਗਈ। ਇਸ ਕਰਕੇ ਇਹਦੀ ਪਤਨੀ ਕਹਿਣ ਲੱਗੀ ਵੀ ਤੁਸੀਂ ਜਲਦੀ ਦੇ ਨਾਲ ਜਾਓ, ਉਹ ਸੰਤ ਫਕੀਰ ਜੀ ਨੂੰ ਲੱਭ ਕੇ ਲੈ ਕੇ ਆਓ। ਆਪਣੀ ਮਾਂ ਨੂੰ ਜਾ ਕੇ ਪੁੱਛੋ ਕਿ ਉਹ ਸੰਤ ਫਕੀਰ ਜੀ ਕਿੱਥੇ ਰਹਿੰਦੇ ਨੇ। ਜੇ ਤੁਹਾਡੀ ਮਾਂ ਸੱਚੀ ਤੁਹਾਨੂੰ ਪਿਆਰ ਕਰਦੀ ਹੈ ਨਾ, ਤਾਂ ਉਹ ਸੰਤ ਫਕੀਰ ਜੀ ਬਾਰੇ ਜ਼ਰੂਰ ਦੱਸ ਦੇਵੇਗੀ। ਕਹਿੰਦੇ ਲੜਕਾ ਨਾ ਚਾਹੁੰਦਿਆਂ ਹੋਇਆਂ ਵੀ ਆਪਣੀ ਪਤਨੀ ਦੇ ਕਹਿਣ ਤੇ ਆਪਣੀ ਮਾਂ ਦੇ ਕੋਲ ਵਾਪਸ ਗਿਆ ਅਤੇ ਜਾ ਕੇ ਸਾਰੀ ਗੱਲਬਾਤ ਦੱਸੀ ਕਿ ਮਾਂ, ਤੁਹਾਡੇ ਆਉਣ ਤੋਂ ਬਾਅਦ ਆਪਣੇ ਘਰ ਦਾ ਤਾਂ ਤਖਤਾ ਹੀ ਪਲਟ ਗਿਆ ਹੈ। ਘਰ ਦੇ ਵਿੱਚ ਤਾਂ ਦੁੱਖ, ਦਲਿੱਦਰ, ਗਰੀਬੀ ਨੇ ਡੇਰਾ ਲਾ ਲਿਆ ਏ ਅਤੇ ਤੁਹਾਡੀ ਨੂੰਹ ਚਾਹੁੰਦੀ ਹੈ ਕਿ ਜਿਸ ਸੰਤ ਫਕੀਰ ਜੀ ਨੇ ਤੁਹਾਨੂੰ ਇਹ ਤਿੰਨ ਵਰਦਾਨ ਦਿੱਤੇ ਆ, ਉਹ ਸੰਤ ਫਕੀਰ ਜੀ ਸਾਨੂੰ ਵੀ ਅਮੀਰ ਹੋਣ ਦਾ ਵਰਦਾਨ ਦੇਣ। ਇਸ ਕਰਕੇ ਮੈਂ ਤੁਹਾਡੇ ਕੋਲ ਆਇਆ ਹਾਂ ਕਿ ਮੈਨੂੰ ਉਹ ਸੰਤ ਫਕੀਰ ਜੀ ਬਾਰੇ ਦੱਸੋ ਕਿ ਉਹ ਕਿੱਥੇ ਰਹਿੰਦੇ ਆ, ਅਸੀਂ ਉਹਨੂੰ ਆਪਣੇ ਘਰ ਲੈ ਜਾਈਏ। ਤਾਂ ਮਾਂ ਕਹਿਣ ਲੱਗੀ ਵੀ ਪੁੱਤਰ, ਮੈਨੂੰ ਨਹੀਂ ਪਤਾ ਉਹ ਸੰਤ ਫਕੀਰ ਜੀ ਕਿੱਥੇ ਰਹਿੰਦੇ ਨੇ। ਉਹ ਉਸ ਦਿਨ ਅਚਾਨਕ ਹੀ ਇੱਥੇ ਮੇਰੀ ਝੋਪੜੀ ਦੇ ਵਿੱਚ ਆਏ ਸਨ ਅਤੇ ਜੇ ਕਿਤੇ ਦੁਬਾਰਾ ਮੇਰੀ ਝੋਪੜੀ ਦੇ ਵਿੱਚ ਵਾਪਸ ਆ ਗਏ ਤਾਂ ਮੈਂ ਜ਼ਰੂਰ ਉਹਨਾਂ ਨੂੰ ਤੁਹਾਡੇ ਘਰ ਭੇਜ ਦਵਾਂਗੀ। ਕਹਿੰਦੇ ਅਜੇ ਮਾਂ ਪੁੱਤ ਗੱਲਾਂ ਕਰ ਹੀ ਰਹੇ ਸਨ ਕਿ ਉਨੀ ਦੇਰ ਤੱਕ ਉਹ ਸੰਤ ਫਕੀਰ ਜੀ ਝੋਪੜੀ ਦੇ ਵਿੱਚ ਆ ਗਏ।
ਕਹਿੰਦੇ ਉਹ ਮਾਤਾ ਜੀ ਨੇ ਸਾਰੀ ਗੱਲਬਾਤ ਸੰਤ ਫਕੀਰ ਜੀ ਨੂੰ ਦੱਸੀ ਕਿ ਇਹ ਮੇਰਾ ਪੁੱਤਰ ਆ ਅਤੇ ਮੇਰਾ ਪੁੱਤਰ ਤੁਹਾਨੂੰ ਆਪਣੇ ਘਰ ਲਿਜਾਣਾ ਚਾਹੁੰਦਾ ਹੈ। ਸੰਤ ਫਕੀਰ ਜੀ ਮੁਸਕਰਾਏ, ਕਿਉਂਕਿ ਉਹ ਤਾਂ ਸਭ ਜਾਣਦੇ ਸਨ। ਕਹਿੰਦੇ ਕਹਿਣ ਲੱਗੇ ਵੀ ਚੱਲ ਪੁੱਤਰ, ਤੂੰ ਆਪਣੇ ਘਰ ਮੈਨੂੰ ਲੈ ਕੇ ਜਾਣਾ ਚਾਹੁੰਦਾ ਹੈ ਤਾਂ ਫਿਰ ਚੱਲ। ਕਹਿੰਦੇ ਉਹ ਸੰਤ ਫਕੀਰ ਜੀ ਉਹਨਾਂ ਦੇ ਘਰ ਚਲੇ ਗਏ। ਕਹਿੰਦੇ ਉਹ ਨੂੰਹ ਨੇ ਜਾਂਦਿਆਂ ਸਾਰ ਸੰਤ ਫਕੀਰ ਜੀ ਨੂੰ ਮੱਥਾ ਟੇਕਿਆ ਅਤੇ ਕਹਿਣ ਲੱਗੀ, ਬਾਬਾ ਜੀ, ਸਾਨੂੰ ਵੀ ਵਰਦਾਨ ਦਿਓ, ਸਾਡੀ ਵੀ ਗਰੀਬੀ ਕੱਟ ਦਿਓ। ਸਾਡੇ ਘਰ ਦੇ ਵਿੱਚ ਤਾਂ ਅਚਾਨਕ ਹੀ ਗਰੀਬੀ ਨੇ ਪੈਰ ਪਸਾਰ ਲਏ ਆ, ਸਾਡੇ ਘਰ ਦੇ ਵਿੱਚ ਤਾਂ ਜਿਵੇਂ ਦੁੱਖ ਦਲਿੱਦਰ ਨੇ ਡੇਰਾ ਲਾ ਲਿਆ, ਸਾਡੇ ਘਰ ਦੀਆਂ ਖੁਸ਼ੀਆਂ ਨੇ ਤਾਂ ਜਿਵੇਂ ਸਾਡੇ ਤੋਂ ਮੁਖ ਹੀ ਮੋੜ ਲਿਆ ਏ। ਤੇ ਕਹਿੰਦੇ ਸੰਤ ਫਕੀਰ ਜੀ ਕਹਿਣ ਲੱਗੇ, ਧੀਏ, ਤੇਰੇ ਘਰ ਦੀ ਬਰਕਤ, ਤੇਰੇ ਘਰ ਦੀਆਂ ਖੁਸ਼ੀਆਂ ਤਾਂ ਤੂੰ ਆਪ ਘਰੋਂ ਕੱਢੀਆਂ ਨੇ। ਉਹ ਕਹਿਣ ਲੱਗੀ ਕਿ ਬਾਬਾ ਜੀ, ਇਹ ਤੁਸੀਂ ਕੀ ਕਹਿ ਰਹੇ ਹੋ? ਤਾਂ ਸੰਤ ਫਕੀਰ ਜੀ ਨੇ ਕਿਹਾ, ਪੁੱਤਰ, ਜਿਸ ਦਿਨ ਤੁਸੀਂ ਆਪਣੀ ਮਾਂ ਨੂੰ ਘਰੋਂ ਬਾਹਰ ਕੱਢ ਦਿੱਤਾ, ਤੁਹਾਡੇ ਘਰ ਦੀਆਂ ਖੁਸ਼ੀਆਂ, ਤੁਹਾਡੇ ਘਰ ਦੀ ਬਰਕਤ ਉਸੇ ਦਿਨ ਹੀ ਤੁਹਾਡੇ ਘਰੋਂ ਚਲੇ ਗਈ। ਤੁਹਾਡੀ ਮਾਂ ਰੱਬ ਦਾ ਨਾਮ ਜਪਣ ਵਾਲੀ, ਦੀਨ ਦੁਖੀਆਂ ਦਾ ਭਲਾ ਕਰਨ ਵਾਲੀ, ਇੱਕ ਨੇਕ ਪਵਿੱਤਰ ਰੂਹ ਸੀ ਤੇ ਤੁਸੀਂ ਉਹਦੇ ਨਾਲ ਇੰਨਾ ਮਾੜਾ ਸਲੂਕ ਕੀਤਾ। ਸੰਤ ਫਕੀਰ ਜੀ ਨੇ ਸਮਝਾਇਆ ਕਿ ਬੱਚਿਓ, ਮਾਂ ਪਿਓ ਰੱਬ ਦਾ ਹੀ ਦੂਜਾ ਰੂਪ ਨੇ। ਜਿੰਨੇ ਮਾਂ ਪਿਓ ਦੀ ਸੇਵਾ ਕਰਕੇ ਮਾਂ ਪਿਓ ਨੂੰ ਖੁਸ਼ ਕਰ ਲਿਆ, ਸਮਝੋ ਉਹਨੇ ਰੱਬ ਨੂੰ ਖੁਸ਼ ਕਰ ਲਿਆ। ਅਤੇ ਤੁਸੀਂ ਤਾਂ ਆਪਣੇ ਰੱਬ ਦਾ ਅਪਮਾਨ ਕੀਤਾ, ਆਪਣੇ ਰੱਬ ਨੂੰ ਆਪ ਘਰੋਂ ਬਾਹਰ ਕੱਢਿਆ ਏ। ਹੁਣ ਤੁਸੀਂ ਸੁੱਖ ਕਿੱਥੋਂ ਭਾਲਦੇ ਹੋ? ਹੁਣ ਤੁਸੀਂ ਜੋ ਮਰਜ਼ੀ ਕਰ ਲਓ, ਜਿੰਨੀ ਮਰਜ਼ੀ ਪਾਠ ਪੂਜਾ ਕਰ ਲਓ, ਤੁਹਾਡੇ ਕਿਸੇ ਵੀ ਕੀਤੇ ਹੋਏ ਨੇਕ ਕੰਮ ਦਾ ਫਲ ਤੁਹਾਨੂੰ ਨਹੀਂ ਮਿਲ ਸਕਦਾ, ਕਿਉਂਕਿ ਤੁਸੀਂ ਸਭ ਤੋਂ ਉੱਤਮ ਸੇਵਾ ਨੂੰ ਆਪ ਠੁਕਰਾਇਆ ਹੈ। ਮਾਂ ਪਿਓ ਦੀ ਸੇਵਾ ਸਭ ਤੋਂ ਉੱਤਮ ਸੇਵਾ ਹੈ, ਸਭ ਤੋਂ ਜ਼ਿਆਦਾ ਫਲਦਾਇਕ ਸੇਵਾ ਹੈ। ਮਾਂ ਪਿਓ ਦਾ ਆਸ਼ੀਰਵਾਦ, ਮਾਂ ਪਿਓ ਦੀਆਂ ਦੁਆਵਾਂ, ਅਸੀਸਾਂ ਬੱਚਿਆਂ ਦੇ ਆਲੇ ਦੁਆਲੇ ਇੱਕ ਸੁਰੱਖਿਆ ਘੇਰਾ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਕੋਈ ਦੁੱਖ ਤਕਲੀਫ ਅੰਦਰ ਨਹੀਂ ਆ ਸਕਦੀ। ਪਰ ਤੁਸੀਂ ਆਪਣੇ ਸੁਰੱਖਿਆ ਕਵਚ ਨੂੰ, ਆਪਣੇ ਸੁਰੱਖਿਆ ਘੇਰੇ ਨੂੰ ਆਪ ਹੀ ਘਰੋਂ ਬਾਹਰ ਕੱਢ ਦਿੱਤਾ। ਕਹਿੰਦੇ ਉਹ ਨੂੰਹ ਪੁੱਤ ਸੰਤ ਫਕੀਰ ਜੀ ਦੀਆਂ ਗੱਲਾਂ ਸੁਣ ਕੇ ਇੱਕਦਮ ਸੁੰਨ ਹੋ ਗਏ। ਸੰਤ ਫਕੀਰ ਜੀ ਕਹਿ ਰਹੇ ਸਨ ਕਿ ਤੁਹਾਡੀ ਮਾਂ ਰੱਬ ਦਾ ਨਾਮ ਜਪਣ ਵਾਲੀ, ਰੱਬ ਦਾ ਨਾਮ ਜਪਣ ਵਾਲੇ ਤਾਂ ਜਿੱਥੇ ਵੀ ਜਾਂਦੇ ਆ ਨਾ, ਖੁਸ਼ੀਆਂ ਬਰਕਤਾਂ ਉੱਥੇ ਆਪ ਚੱਲ ਕੇ ਆ ਜਾਂਦੀਆਂ ਨੇ। ਇਸੇ ਕਰਕੇ ਤੁਹਾਡੇ ਸਾਹਮਣੇ ਪ੍ਰਤੱਖ ਆ। ਤੁਸੀਂ ਤਾਂ ਉਹਨੂੰ ਘਰੋਂ ਬਾਹਰ ਕੱਢ ਦਿੱਤਾ, ਉਹ ਤਾਂ ਕੱਖਾਂ ਦੀ ਕੁੱਲੀ ਦੇ ਵਿੱਚ ਰਹਿ ਰਹੀ ਸੀ ਨਾ, ਪਰ ਪਰਮ ਪਿਤਾ ਪਰਮਾਤਮਾ ਦੇ ਨਾਮ ਨੇ, ਉਹਦੇ ਕੀਤੇ ਹੋਏ ਨੇਕ ਕੰਮਾਂ ਦੇ ਫਲ ਨੇ ਉਹਦੀ ਕੱਖਾਂ ਦੀ ਕੁੱਲੀ ਨੂੰ ਵੀ ਸੋਨੇ ਦੀ ਬਣਾ ਦਿੱਤਾ। ਇਹ ਆ ਨਾਮ ਦੀ ਬਰਕਤ।
ਇਹ ਹੈ ਨੇਕ ਕੰਮਾਂ ਦੀ ਬਰਕਤ। ਕਹਿੰਦੇ ਉਹ ਨੌ ਪੁੱਤ ਸੰਤ ਫਕੀਰ ਜੀ ਦੀਆਂ ਗੱਲਾਂ ਸੁਣ ਕੇ ਬੜੇ ਸ਼ਰਮਿੰਦੇ ਹੋਏ ਤੇ ਸੰਤ ਫਕੀਰ ਜੀ ਤੋਂ ਮਾਫੀ ਮੰਗਣ ਲੱਗੇ ਕਿ ਬਾਬਾ ਜੀ, ਸਾਨੂੰ ਮਾਫ ਕਰ ਦਿਓ। ਸੰਤ ਫਕੀਰ ਜੀ ਨੇ ਕਿਹਾ ਕਿ ਇਹ ਮਾਫੀ ਮੇਰੇ ਤੋਂ ਨਹੀਂ, ਜਾ ਕੇ ਆਪਣੀ ਮਾਂ ਤੋਂ ਮੰਗੋ, ਕਿਉਂਕਿ ਜਿੰਨੀ ਦੇਰ ਤੱਕ ਤੁਹਾਡੀ ਮਾਂ ਤੁਹਾਨੂੰ ਮਾਫ ਨਹੀਂ ਕਰਦੀ, ਉਨੀ ਦੇਰ ਤੱਕ ਰੱਬ ਵੀ ਤੁਹਾਨੂੰ ਮਾਫ ਨਹੀਂ ਕਰੇਗਾ। ਕਹਿੰਦੇ ਉਸੇ ਵੇਲੇ ਨੌ ਪੁੱਤ ਆਪਣੀ ਮਾਂ ਕੋਲ ਗਏ, ਜਾ ਕੇ ਮਾਫੀ ਮੰਗੀ ਅਤੇ ਉਹਨੂੰ ਆਪਣੇ ਘਰ ਦੇ ਵਿੱਚ ਵਾਪਸ ਲੈ ਆਏ। ਸੋ ਸੰਗਤ ਜੀ, ਇਹ ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੀ ਸਿੱਖਿਆ ਸਾਨੂੰ ਇਹੋ ਸਮਝਾਉਂਦੀ ਆ ਕਿ ਮਾਂ ਪਿਓ ਦੀ ਸੇਵਾ ਸਭ ਤੋਂ ਉੱਤਮ ਸੇਵਾ ਹੈ। ਜਿਹਨੇ ਮਾਂ ਪਿਓ ਨੂੰ ਖੁਸ਼ ਕਰ ਲਿਆ, ਸਮਝੋ ਉਹਨੇ ਆਪਣੇ ਰੱਬ ਨੂੰ ਖੁਸ਼ ਕਰ ਲਿਆ। ਸੋ ਇਸ ਕਰਕੇ ਜਿਉਂਦੇ ਮਾਪਿਆਂ ਦੀ ਸੇਵਾ ਕਰੋ। ਮਰਿਆਂ ਤੋਂ ਬਾਅਦ ਅਸੀਂ ਉਹਨਾਂ ਦੇ ਨਾਮ ਦੇ ਜਿੰਨੇ ਮਰਜ਼ੀ ਲੰਗਰ ਲਗਾ ਲਈਏ, ਜਿੰਨਾ ਮਰਜ਼ੀ ਦਾਨ ਪੁੰਨ ਕਰ ਲਈਏ, ਕਿਸੇ ਨੂੰ ਲੀੜਾ ਕੱਪੜਾ ਲੈ ਕੇ ਦੇ ਦਈਏ, ਉਹਨਾਂ ਦੇ ਨਾਮ ਦਾ ਪੈਸਾ ਦਾਨ ਕਰ ਦਈਏ, ਉਹਨਾਂ ਦੇ ਨਾਮ ਦਾ ਭਾਵੇਂ ਸੋਨਾ ਚਾਂਦੀ ਦਾਨ ਕਰਦੇ ਰਹੀਏ, ਨਹੀਂ ਪਤਾ ਉਹਦਾ ਫਲ ਸਾਨੂੰ ਮਿਲਦਾ ਹੈ ਜਾਂ ਨਹੀਂ ਮਿਲਦਾ। ਪਰ ਹਾਂ, ਇਸ ਗੱਲ ਦੀ ਪੂਰੀ ਗਰੰਟੀ ਆ ਕਿ ਜਿਹਨੇ ਜਿਉਂਦੇ ਮਾਪਿਆਂ ਦੀ ਸੇਵਾ ਕੀਤੀ, ਉਹਦਾ ਫਲ ਉਹਨੂੰ ਨਾਲ ਦੀ ਨਾਲ ਮਿਲ ਜਾਂਦਾ ਹੈ। ਮਾਪਿਆਂ ਦੀਆਂ ਦੁਆਵਾਂ ਅਸੀਸਾਂ ਦੇ ਵਿੱਚ ਇੰਨਾ ਅਸਰ ਹੁੰਦਾ ਹੈ ਕਿ ਉਹ ਅਸੰਭਵ ਕੰਮ ਨੂੰ ਵੀ ਸੰਭਵ ਬਣਾ ਦਿੰਦੀਆਂ ਨੇ। ਜੋ ਬੱਚੇ ਆਪਣੇ ਮਾਂ-ਪਿਓ ਦੀ ਸੇਵਾ ਕਰਦੇ ਨੇ, ਉਹਨਾਂ ਦਾ ਸਤਿਕਾਰ ਕਰਦੇ ਨੇ, ਉਹ ਆਪਣੇ ਜੀਵਨ ਦੇ ਵਿੱਚ ਹਮੇਸ਼ਾ ਖੁਸ਼ ਰਹਿੰਦੇ ਆ। ਪਰ ਜਿਨ੍ਹਾਂ ਨੇ ਆਪਣੇ ਮਾਪਿਆਂ ਦੀਆਂ ਅੰਦਰਾਂ ਰਵਾਈਆਂ, ਜਿਨ੍ਹਾਂ ਨੇ ਆਪਣੇ ਮਾਪਿਆਂ ਨੂੰ ਦੁਖੀ ਕੀਤਾ, ਉਹ ਦੁਨੀਆ ਦੇ ਉੱਤੇ ਜਿਹੜੇ ਮਰਜ਼ੀ ਰੱਬ ਨੂੰ ਧਿਆ ਲੈਣ, ਜਿੰਨਾ ਮਰਜ਼ੀ ਪਾਠ ਪੂਜਾ ਕਰ ਲੈਣ, ਜਿੰਨੇ ਮਰਜ਼ੀ ਦਾਨ ਪੁੰਨ ਕਰ ਲੈਣ, ਉਹਨਾਂ ਦੇ ਜੀਵਨ ਦੇ ਵਿੱਚ ਸੁੱਖ ਨਹੀਂ ਆ ਸਕਦਾ, ਉਹਨਾਂ ਦਾ ਰੱਬ ਖੁਸ਼ ਨਹੀਂ ਹੋ ਸਕਦਾ। ਕਿਉਂਕਿ ਜੇ ਮਾਪੇ ਖੁਸ਼ ਤਾਂ ਰੱਬ ਆਪੇ ਹੀ ਖੁਸ਼, ਜੇ ਮਾਪੇ ਦੁਖੀ ਔਰ ਤੁਸੀਂ ਰੱਬ ਤੋਂ ਕੋਈ ਖੁਸ਼ੀ ਦੀ ਆਸ ਨਾ ਰੱਖੋ। ਸੋ ਸੰਗਤ ਜੀ, ਅੱਜ ਦੀ ਇਹ ਵੀਡੀਓ, ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ, ਇਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ। ਇਹ ਵੀਡੀਓ ਬਣਾਉਣ ਦਾ, ਇਹ ਕਹਾਣੀ ਸੁਣਾਉਣ ਦਾ ਮਕਸਦ ਇਹ ਆ ਕਿ ਅਸੀਂ ਇਹਦੇ ਵਿੱਚੋਂ ਚੰਗੀ ਸਿੱਖਿਆ ਲੈ ਕੇ ਆਪਣੇ ਜੀਵਨ ਦੇ ਵਿੱਚ ਅਪਣਾ ਸਕੀਏ, ਆਪਣੇ ਮਾਪਿਆਂ ਦੀ ਸੇਵਾ ਕਰੀਏ, ਆਪਣੇ ਮਾਪਿਆਂ ਦਾ, ਆਪਣੇ ਬਜ਼ੁਰਗਾਂ ਦਾ ਸਤਿਕਾਰ ਕਰੀਏ, ਕਿਉਂਕਿ ਮਾਪਿਆਂ ਦੀ ਕੀਤੀ ਹੋਈ ਸੇਵਾ, ਬਜ਼ੁਰਗਾਂ ਦੀ ਕੀਤੀ ਹੋਈ ਸੇਵਾ ਸਭ ਤੋਂ ਉੱਤਮ ਸੇਵਾ ਹੈ, ਜੋ ਕਿ ਸਾਨੂੰ ਘਰ ਬੈਠਿਆਂ ਬਿਠਾਇਆਂ ਮਿਲੀ ਆ ਅਤੇ ਇਹਦਾ ਫਲ ਵੀ ਸਾਨੂੰ ਨਾਲ ਦੀ ਨਾਲ ਮਿਲਦਾ ਹੈ। ਸੋ ਕਹਾਣੀ ਸੁਣ ਕੇ, ਵੀਡੀਓ ਸੁਣ ਕੇ ਜੇਕਰ ਕਿਸੇ ਦੇ ਮਨ ਨੂੰ ਜਰਾ ਜਿੰਨੀ ਵੀ ਠੇਸ ਪਹੁੰਚੀ ਆ ਤਾਂ ਹੱਥ ਜੋੜ ਕੇ ਮਾਫੀ ਮੰਗਦੇ ਆ, ਕਿਉਂਕਿ ਕੋਈ ਵੀ ਗੱਲ, ਕੋਈ ਵੀ ਕਹਾਣੀ ਸੁਣਾਉਣ ਦੇ ਪਿੱਛੇ ਇਹ ਮਕਸਦ ਨਹੀਂ ਹੁੰਦਾ ਕਿ ਕਿਸੇ ਦੇ ਮਨ ਨੂੰ ਠੇਸ ਪਹੁੰਚੇ, ਕਿਸੇ ਦਾ ਦਿਲ ਦੁਖੀ ਹੋਵੇ। ਸਿਰਫ ਇਹੋ ਮਕਸਦ ਹੁੰਦਾ ਕਿ ਅਸੀਂ ਚੰਗੀ ਸਿੱਖਿਆ ਆਪਣੇ ਜੀਵਨ ਦੇ ਵਿੱਚ ਲੈ ਕੇ ਆਪਣੇ ਜੀਵਨ ਨੂੰ ਸਵਾਰ ਸਕੀਏ। ਸੋ ਜੀਵਨ ਦੇ ਵਿੱਚ ਜਿੰਨੀ ਭਗਤੀ ਕਰਦੇ ਹੋ ਕਰੋ, ਦਾਨ ਪੁੰਨ ਕਰਨਾ ਚਾਹੁੰਦੇ ਹੋ ਕਰੋ, ਸੇਵਾ ਸਿਮਰਨ ਕਰੋ।
ਪਰ ਨਾਲ ਨਾਲ ਆਪਣੇ ਮਾਪਿਆਂ ਦੀ ਸੇਵਾ, ਮਾਪਿਆਂ ਦਾ ਸਤਿਕਾਰ ਵੀ ਕਰੋ, ਕਿਉਂਕਿ ਜਦੋਂ ਅਸੀਂ ਮਾਪਿਆਂ ਦੀ ਸੇਵਾ ਕਰਕੇ ਕੋਈ ਵੀ ਕੰਮ ਕਰਦੇ ਆ ਨਾ, ਸੱਚ ਕਰਕੇ ਜਾਣਿਓ, ਉਹਦਾ ਸਾਨੂੰ ਦੁੱਗਣਾ ਚੌਗਣਾ ਫਲ ਮਿਲਦਾ ਹੈ, ਕਿਉਂਕਿ ਫਿਰ ਸਾਡੇ ਨਾਲ ਸਾਡੇ ਮਾਪਿਆਂ ਦੀਆਂ ਦੁਆਵਾਂ ਅਸੀਸਾਂ ਵੀ ਹੁੰਦੀਆਂ ਨੇ। ਸਾਡੇ ਮਾਪਿਆਂ ਦੀ ਖੁਸ਼ੀ ਨਾਲ ਹੁੰਦੀ ਹੈ, ਜੋ ਸਾਨੂੰ ਸਦਾ ਹੀ ਖੁਸ਼ ਰੱਖਦੀ ਆ।